ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ। ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਗੁਰ ਅਮਰਦਾਸ ਪਰਸੀਐ, ਪੋਹੰ ਪਾਤਿਕ ਵਿਨਾਸੈ। ਗੁਰ ਅਮਰਦਾਸ ਪਰਸੀਐ, ਸਿੱਧ ਸਾਧਿਕ ਆਸਾਸੈ। ਗੁਰ ਅਮਰਦਾਸ ਪਰਸੀਐ, ਧਿਆਨ ਲਈਐ ਭਉ ਮੁਕੈ। ਗੁਰ ਅਮਰਦਾਸ ਪਰਸੀਐ, ਅਭਉ ਲਬੈ ਗੋ ਚੁਕੈ। ਇਕ ਵਿਨ ਦੁੱਗਣ ਜੋ ਤੋਰੈ, ਜਾ ਸੁਮੰਤਰ ਮਾਨਵੈ ਲਹੈ। ਜਲ ਭਵ ਪਦਾਰਥ ਇਤੜੇ, ਗੁਰ ਅਮਰਦਾਸ ਡਿਠੇ ਮਿਲੈ। ਜਲ ਭਵ ਪਦਾਰਥ ਇਤੜੇ, ਗੁਰ ਅਮਰਦਾਸ ਡਿਠੇ ਮਿਲੇ। ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਮਹਾਂਪੁਰਸ਼ਾਂ ਦੇ ਇਸ ਪਾਵਨ ਪਵਿੱਤਰ ਸਥਾਨ ਤੇ ਧੰਨ ਧੰਨ ਸਤਿਗੁਰੂ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਧਿਰਿਆਂ ਦੀ ਧਿਰ, ਨਿਆਸਰਿਆਂ ਦੇ ਆਸਰੇ, ਭੰਨਣ ਘੜਨ ਸਮਰੱਥ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਸ਼ਰਧਾ ਭਾਵਨਾ ਨਾਲ ਹਰ ਸਾਲ ਦੀ ਤਰ੍ਹਾਂ ਆਪ ਜੀ ਮਨਾ ਰਹੇ ਹੋ। ਬਹੁਤ ਹੀ ਪਿਆਰ ਦੇ ਨਾਲ ਸਜੇ ਹੋਏ ਦੀਵਾਨਾਂ ਵਿੱਚ ਆਪ ਜੀ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰ ਰਹੇ ਹੋ। ਬਹੁਤ ਹੀ ਪਿਆਰਾ ਔਰ ਮਿੱਠਾ ਕੀਰਤਨ ਧਾਰਨਾ ਰੂਪ ਵਿੱਚ ਬਾਬਾ ਜੀ ਤੁਹਾਨੂੰ ਸਰਵਣ ਕਰਵਾ ਰਹੇ ਸਨ। ਜਦੋਂ ਅਸੀਂ ਬਾਹਰ ਗੱਡੀ ਵਿੱਚ ਉਤਰੇ ਤਾਂ ਮੈਂ ਸੁਣਦਿਆਂ ਸਿੰਘਾਂ ਨੂੰ ਕਿਹਾ ਵੀ ਇੱਥੇ ਬਾਬਾ ਰਵਿੰਦਰ ਸਿੰਘ ਜੋਨੀ ਲੱਗਦੇ ਆ, ਉਹਨਾਂ ਵਰਗੀ ਮਿੱਠੀ ਆਵਾਜ਼। ਔਰ ਸਾਧ ਸੰਗਤ ਐ ਕਹੀਏ ਤਾਂ ਉਹਨਾਂ ਨਾਲੋਂ ਵੀ ਬਹੁਤ ਵਧੀਆ, ਬਹੁਤ ਪਿਆਰ ਨਾਲ ਉਹਨੇ ਤੁਹਾਨੂੰ ਕੀਰਤਨ ਸਰਵਣ ਕਰਵਾਇਆ। ਖੁਸ਼ੀ ਹੁੰਦੀ ਹੈ ਜਦੋਂ ਯੰਗ ਏਜ ਵਿੱਚ ਇਸ ਤਰ੍ਹਾਂ ਦੇ ਬੱਚੇ ਗੁਰੂ ਦੀ ਉਸਤਤ ਵਡਿਆਈ ਸੁਣਾਉਂਦੇ ਹਨ। ਇਹਨਾਂ ਨੇ ਬਹੁਤ ਲੰਬਾ ਸਮਾਂ ਪੰਥ ਵਿੱਚ ਅੱਗੇ ਸੇਵਾ ਕਰਨੀ, ਕਿਉਂ ਕੌਮ ਦਾ ਉੱਜਲ ਭਵਿੱਖ ਹਨ। ਅਰਦਾਸ ਕਰਿਓ ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ ਇਹਨਾਂ ਬੱਚਿਆਂ ਨੂੰ ਉੱਚਾ ਸੁੱਚਾ ਜੀਵਨ ਔਰ ਗੁਰਮਤਿ ਵਿਚਾਰ ਦੇ ਧਾਰਨੀ ਬਖਸ਼ਿਸ਼ ਕਰਨ, ਤਾਂ ਜੋ ਅੱਗੇ ਗੁਰਮਤਿ ਪ੍ਰਚਾਰ ਕਰ ਸਕਣ। ਆਓ ਸਾਧ ਸੰਗਤ, ਆਪਾਂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਨਿਵਾਜੇ ਹੋਏ 22 ਮੰਜੀਆਂ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਜੋ ਬਖਸ਼ਿਸ਼ ਕੀਤੀਆਂ, ਉਹਨਾਂ ਵਿੱਚੋਂ ਇੱਕ ਮੰਜੀ ਬਾਬਾ ਸਚਨ ਸੱਚ ਜੀਆਂ ਦੇ ਨਾਮ ਹੈ। ਔਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਬਾਬਾ ਸਚਨ ਸੱਚ ਸਾਹਿਬ ਜੀਆਂ ਦੀ ਕੁੱਲ ਵੰਸ਼ ਵਿੱਚੋਂ ਬਾਬਾ ਜੋਗਾ ਸਿੰਘ ਜੀ ਇਸ ਪਾਵਨ ਸਥਾਨ ਤੇ ਸੇਵਾ ਕਰਵਾ ਰਹੇ ਹਨ। ਅੱਜ ਦੇ ਇਹਨਾਂ ਗੁਰਮਤਿ ਸਮਾਗਮਾਂ ਵਿੱਚ ਇੱਕ ਵਾਰ ਸਾਰੀ ਸੰਗਤ ਆਪੋ ਆਪਣੀ ਹਾਜ਼ਰੀ ਲਵਾਓ ਔਰ ਹਾਜ਼ਰੀ ਦਾ ਪ੍ਰਤੀਕ ਮੈਂ ਤੁਹਾਡੀ ਆਵਾਜ਼ ਵਿੱਚ ਸਮਝਾਂਗਾ ਜਦੋਂ ਤੁਸੀਂ ਉੱਚੀ ਤੇ ਬੁਲੰਦ ਆਵਾਜ਼ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਦੋਵੇਂ ਹੱਥ ਜੋੜ ਕੇ ਸੀਸ ਝੁਕਾ ਕੇ ਆਖੋਗੇ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇੱਕ ਵਾਰ ਫਿਰ ਆਖੋ ਗੱਜ ਕੇ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹੁਣ ਆਪਾਂ 2 ਮਿੰਟ katha ਤੋਂ ਪਹਿਲਾਂ ਇਕਾਗਰਤਾ ਵਾਸਤੇ ਔਰ ਮਨ ਦੀ ਸ਼ੁੱਧਤਾ ਤੇ ਹਾਜ਼ਰੀ ਲਈ ਸਤਿਨਾਮ waheguru ਦਾ ਸਿਮਰਨ ਕਰਨਾ ਹੈ। ਭੈਣਾਂ ਵੱਲ ਬੇਨਤੀ ਹੈ, ਬੀਬੀਓ ਗੁਰਮਤਿ ਸਮਾਗਮਾਂ ਵਿੱਚ ਵਾਰ-ਵਾਰ ਹਰ ਪ੍ਰਚਾਰਕ ਇੱਕੋ ਹੀ ਗੱਲ ਕਹਿੰਦਾ ਰਹਿੰਦਾ ਵੀ ਬੀਬੀਆਂ ਨੂੰ ਬੇਨਤੀ ਚੁੱਪ ਦਾ ਦਾਨ ਬਖਸ਼ੋ, ਪਰ ਤੁਸੀਂ ਬਹੁਤ ਪਿਆਰ ਵਿੱਚ ਬੈਠੇ ਹੋ, ਤੁਹਾਡੇ ਵੱਲੋਂ ਕੋਈ ਰੌਲਾ ਨਹੀਂ ਹੈ। ਔਰ ਭੈਣਾਂ ਬੀਬੀਆਂ ਨੂੰ ਬੇਨਤੀ ਹੈ, ਜਿਨ੍ਹਾਂ ਕੋਲ ਛੋਟੇ ਬੱਚੇ ਨੇ, ਉਹ ਮੇਰੀਆਂ ਭੈਣਾਂ ਆਪਣੇ ਬੱਚਿਆਂ ਨੂੰ ਪਿੱਛੇ ਲੈ ਕੇ ਕੂਲਰਾਂ ਦੇ ਕੋਲ ਬੈਠੋ, ਨਾਲੇ ਤੁਹਾਨੂੰ ਹਵਾ ਲੱਗਦੀ ਰਹੇਗੀ ਤੇ ਨਾਲੇ ਆਵਾਜ਼ ਬੱਚਿਆਂ ਦੀ ਜਿਹੜੀ ਉਹ ਅੰਦਰ ਨਹੀਂ ਆਏਗੀ। ਬਾਕੀ ਸਾਰੀ ਸੰਗਤ ਸਤਿਨਾਮ waheguru ਦਾ ਜਾਪ 2 ਮਿੰਟ ਲਈ ਆਪਾਂ ਕਰਨਾ ਹੈ। ਇੱਕ ਆਵਾਜ਼ ਪਹਿਲਾਂ ਵੀਰਾਂ ਵੱਲੋਂ ਆਵੇ ਔਰ ਦੂਸਰੇ ਹਿੱਸੇ ਵਿੱਚ ਭਾਗ ਵਿੱਚ ਬੀਬੀਆਂ ਨੇ ਬੋਲਣਾ ਹੈ। ਬੀਬੀਓ ਆਵਾਜ਼ ਸੁਣਦੀ ਤੁਹਾਨੂੰ? ਦੂਜੇ ਭਾਗ ਵਿੱਚ ਸਤਿਨਾਮ waheguru ਤੁਸੀਂ ਕਹਿਣਾ। ਆਓ 2 ਮਿੰਟ ਇਕਾਗਰਤਾ ਲਈ ਸਾਰੇ ਆਪਾਂ ਜਪੀਏ। ਪਹਿਲਾਂ ਇੱਕ ਭਾਗ ਵਿੱਚ ਮੇਰੇ ਵੀਰ ਇੱਧਰਲੇ ਪਾਸਿਓਂ ਬੋਲਣਗੇ, ਦੂਜੇ ਭਾਗ ਵਿੱਚ ਭੈਣਾਂ, ਫਿਰ ਆਪਾਂ katha ਆਰੰਭ ਕਰਾਂਗੇ। ਸਾਰੇ ਪਿਆਰ ਨਾਲ ਜਪੀਏ। ਸਤਿਨਾਮ waheguru, ਸਤਿਨਾਮ waheguru, ਸਤਿਨਾਮ। ਵਾਹ ਵਾਹ। ਜਿਹੜੀ ਸੰਗਤ ਮੱਥਾ ਟੇਕਣ ਲਈ ਖੜੀ ਉਹ ਵੀ ਜਪੋ ਭੈਣਾਂ ਵੱਲੋਂ। ਵਾਹ ਵਾਹ, ਗੱਜ ਕੇ ਭੈਣੋ। ਸਤਿਨਾਮ waheguru, ਸਤਿਨਾਮ waheguru. ਵੀਰਾਂ ਵੱਲ ਵਾਹ ਵਾਹ ਵਾਹ, ਗੱਜ ਕੇ ਸਰਦਾਰੋ, ਵਾਹ ਵਾਹ। ਭੈਣਾਂ ਕਿਰਪਾ ਕਰੋ, ਵਾਹ ਵਾਹ। ਸਤਿਨਾਮ waheguru, ਸਤਿਨਾਮ waheguru, ਆਹਾ ਵਾਹ ਵਾਹ, ਗੱਜ ਕੇ ਭੈਣੋ। ਆਹਾ।
ਸਤਿਨਾਮ waheguru, ਸਤਿਨਾਮ waheguru, ਸਤ ਵਾਹ। ਗੱਜ ਕੇ ਭੈਣੋ। ਸਤਿਨਾਮ waheguru, ਸਤਿਨਾਮ waheguru, ਸਤ ਭੈਣੋ ਗੱਜ ਕੇ। ਹਾਂ ਹਾਂ ਹਾਂ। ਸਤਿਨਾਮ waheguru, ਸਤਿਨਾਮ waheguru, ਸਤ ਵਾਹ ਵਾਹ। ਸਤਿਨਾਮ waheguru, ਸਤਿਨਾਮ waheguru, ਸਤਿਨਾਮ। ਸਤਿਨਾਮ waheguru, ਸਤਿਨਾਮ waheguru, ਸਤ ਆਹਾ। ਗੱਜ ਕੇ, ਗੱਜ ਕੇ ਭੈਣੋ। ਵਾਹ ਵਾਹ ਵਾਹ।
ਆਖੋ ਸਤਨਾਮ ਸ੍ਰੀ, ਸਾਰੇ ਆਖੋ ਜੀ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ। ਸਾਧ ਸੰਗਤ, ਆਪਾਂ ਇਹਨਾਂ ਦੀਵਾਨਾਂ ਵਿੱਚ ਕੁਝ ਨਾ ਕੁਝ ਸਿੱਖਣ ਵਾਸਤੇ ਆਏ ਹਾਂ। ਉਹਦੇ ਵਾਸਤੇ ਗੁਰੂ ਅੱਗੇ ਅਰਦਾਸ ਕਰਨੀ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਸਤਿਗੁਰ ਜੀ ਸਾਨੂੰ ਇੱਕ ਅਕਲ ਦਿਓ, ਮੱਤ ਦਿਓ। ਬੁਝਾਈ ਦਾ ਅਰਥ ਅਕਲ। ਸੰਸਾਰ ਵਿੱਚ ਕਿਰਤ ਕਰਮ ਕਰਦਿਆਂ, ਪਰਿਵਾਰ ਵਿੱਚ ਰਹਿੰਦਿਆਂ, ਕਾਰੋਬਾਰ ਵਿੱਚ ਰਹਿੰਦਿਆਂ ਨਾਮ ਨਾ ਵਿਸਰੇ। ਇਹ ਸਭ ਤੋਂ ਵੱਡੀ ਦਾਤ ਹੈ। ਜਦੋਂ ਨਾਮ ਯਾਦ ਰਹੇਗਾ, ਉਦੋਂ ਦੁਨੀਆ ਦੇ ਤਮਾਮ ਸੁੱਖ ਸਿੱਖ ਨੂੰ ਮਹਿਸੂਸ ਹੋਣਗੇ। ਇੱਕ ਚੀਜ਼ ਧਿਆਨ ਵਿੱਚ ਰੱਖਿਓ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਫਰਮਾਨ ਹੈ ਕਿ ਮਨੁੱਖ ਦਾ ਸਭ ਤੋਂ ਵੱਡਾ ਭੁਲੇਖਾ ਹੈ ਕਿ ਜੇ ਮੇਰੇ ਕੋਲ ਬਹੁਤ ਪੈਸੇ ਹੋਣਗੇ, ਮੇਰੇ ਕੋਲ ਬਹੁਤ ਸੁੱਖ ਹੋਏਗਾ। ਇਹ ਧਿਆਨ ਵਿੱਚ ਰੱਖਿਓ। ਕਈ ਵਾਰ ਆਪਣੇ ਚਿੱਤ ਵਿੱਚ ਇਹ ਖਿਆਲ ਹੈ ਜਿਹੜਾ ਭਰਮ ਮਹਾਰਾਜ ਨੇ ਕੱਢਿਆ, ਕਹਿੰਦੇ ਭਾਈ ਕਿਸੇ ਨੂੰ ਭੁਲੇਖਾ ਹੋਵੇ ਕਿ ਬਹੁਤ ਧਨ ਹੋਵੇ ਤੇ ਬਹੁਤ ਸੁੱਖ ਹੁੰਦੇ ਨੇ, ਕਹਿੰਦੇ ਭਾਈ ਇਹ ਗਲਤ ਹੈ। ਜਿਹਦੇ ਕੋਲ ਬਹੁਤ ਧਨ ਹੈ ਉਹਦੇ ਕੋਲ ਬਹੁਤਾ ਸੁੱਖ ਨਹੀਂ ਹੈ। ਪੈਸਾ ਸੰਸਾਰ ਵਿੱਚ ਚਾਹੀਦਾ ਹੈ, ਇਹ ਨਹੀਂ ਕਿ ਮਾਇਆ ਦੀ ਜ਼ਰੂਰਤ ਨਹੀਂ ਹੈ, ਇਹ ਨਹੀਂ ਕਿ ਬੰਦੇ ਨੂੰ ਸੰਸਾਰ ਵਿੱਚ ਪੈਸੇ ਦੀ ਲੋੜ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਬਚਨ ਕਿਹਾ, ਕਹੋ ਕਬੀਰ ਜਿਸ ਉਦਰ ਤਿਸ ਮਾਇਆ। ਭਾਈ ਜਿਹਨੂੰ ਪੇਟ ਲੱਗਾ ਉਹਨੂੰ ਸੰਸਾਰ ਵਿੱਚ ਮਾਇਆ ਪਏਗੀ, ਮਾਇਆ ਦੀ ਜ਼ਰੂਰਤ ਹੈ, ਮਾਇਆ ਤੋਂ ਬਗੈਰ ਕਾਰਜ ਨਹੀਂ ਹੁੰਦੇ। ਪਰ ਜੇ ਇਹ ਭੁਲੇਖਾ ਪੈ ਜਾਵੇ ਸਭ ਕੁਝ ਪੈਸੇ ਵਿੱਚ ਹੀ ਹੈ, ਇਹ ਬਹੁਤ ਵੱਡਾ ਭੁਲੇਖਾ ਹੈ। ਪੈਸੇ ਨਾਲ ਬਹੁਤ ਕੁਝ ਮਿਲਦਾ ਹੈ, ਪਰ ਪੈਸੇ ਨਾਲ ਸਭ ਕੁਝ ਨਹੀਂ ਮਿਲਦਾ। ਪੈਸੇ ਨਾਲ ਬਹੁਤ ਕੁਝ ਖਰੀਦਿਆ ਜਾ ਸਕਦਾ ਹੈ, ਪੈਸੇ ਨਾਲ ਸਭ ਕੁਝ ਖਰੀਦਿਆ ਨਹੀਂ ਜਾ ਸਕਦਾ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਹਾ ਪੈਸੇ ਵਿੱਚ ਸੁੱਖ ਨਹੀਂ ਹੈ। ਜਿਹਨੂੰ ਭੁਲੇਖਾ ਹੈ ਕਿ ਬਹੁਤ ਪੈਸਾ ਤੇ ਬਹੁਤ ਸੁੱਖ, ਉਹ ਸੰਸਾਰ ਵਿੱਚ ਨਜ਼ਰ ਮਾਰ ਕੇ ਵੇਖ ਲਿਓ। ਇਸ ਦੁਨੀਆ ਵਿੱਚ ਉਹ ਬੰਦੇ ਵੀ ਮੌਜੂਦ ਨੇ ਜਿਹੜੇ ਪੂਰੇ ਵਰਲਡ ਵਿੱਚੋਂ ਅਮੀਰ ਨੇ, ਪਰ ਸਾਧ ਸੰਗਤ ਸੁਖੀ ਨਹੀਂ ਹੈ। ਜਿਨ੍ਹਾਂ ਕੋਲ ਬਹੁਤ ਧੰਨ ਦੌਲਤ ਪਦਾਰਥ ਸ਼ੋਹਰਤ ਵਡਿਆਈ ਆਈ, ਉਹ ਬੰਦੇ ਵੀ ਦੁਨੀਆ ਵਿੱਚ ਸੁਖੀ ਨਹੀਂ, ਉਹ ਵੀ ਦੁਖੀ ਹੋਣਗੇ। ਨੈੱਟ ਉੱਤੇ ਸਰਚ ਕਰਕੇ ਵੇਖ ਲਿਓ।
ਕਰੋਨਾ ਵਿੱਚ ਬਾਲੀਵੁੱਡ ਦੇ 2-3 ਐਕਟਰਾਂ ਨੇ ਆਤਮ ਹੱਤਿਆ ਕਰ ਲਈ। ਉਹਨਾਂ ਵਿੱਚੋਂ ਇੱਕ ਐਕਟਰ ਦਾ ਨਾਮ ਹੈ ਸੁਸ਼ਾਂਤ ਰਾਜਪੂਤ, ਜਿਹਨੇ ਕਈ ਫਿਲਮਾਂ ਬਣਾਈਆਂ ਨੇ। ਕ੍ਰਿਕਟ ਖੇਡਣ ਵਾਲੇ ਧੋਨੀ ਦੇ ਨਾਮ ਉੱਤੇ ਵੀ ਬਤੌਰ ਹੀਰੋ ਉਹਨੇ ਫਿਲਮ ਬਣਾਈ ਹੈ। ਕਰੋੜਾਂ ਦੀ ਉਹਦੇ ਕੋਲ ਜਾਇਦਾਦ ਹੈ, ਬੰਬੇ ਵਿੱਚ ਉਹਦੇ ਆਪਣੇ ਫਲੈਟ ਨੇ, ਫਿਰ ਵੀ ਉਹ ਬੰਦੇ ਨੇ ਆਤਮ ਹੱਤਿਆ ਕਰ ਲਈ, ਸੁਸਾਈਡ ਕਰ ਲਿਆ। ਔਰ ਤੀਜੀ ਵਾਰ ਉਹਦੀ ਆਤਮ ਹੱਤਿਆ ਤੇ ਇਨਵੈਸਟੀਗੇਸ਼ਨ ਸਿੱਟ ਦੁਬਾਰਾ ਸ਼ੁਰੂ ਹੋਈ ਹੈ, ਇਨਕੁਆਰੀ। ਕਿਉਂ? ਜਿਹੜੇ ਬੰਦੇ ਕੋਲ ਇੰਨਾ ਪੈਸਾ ਹੋਵੇ, ਜਿਹੜੇ ਬੰਦੇ ਦੀ ਇੰਨੀ ਵਡਿਆਈ ਹੋਵੇ, ਜਿਹੜਾ ਬੰਦਾ ਫਿਲਮਾਂ ਵਿੱਚ ਹੀਰੋ ਹੋਵੇ, ਉਹ ਆਤਮ ਹੱਤਿਆ ਕਿਉਂ ਕਰ ਰਿਹਾ ਹੈ? ਇਹਦਾ ਮਤਲਬ ਪੈਸਾ, ਸ਼ੋਹਰਤ, ਧੰਨ ਦੌਲਤ ਸਭ ਕੁਝ ਹੈ, ਪਰ ਸੱਜਣੋਂ ਸੁੱਖ ਨਹੀਂ ਮਿਲਿਆ। ਪੈਸੇ ਵਿੱਚ ਪੂਰਾ ਸੁੱਖ ਨਹੀਂ ਹੈ। ਸੁੱਖ ਦੇ ਸਾਧਨ ਖਰੀਦੇ ਜਾ ਸਕਦੇ ਨੇ, ਪਰ ਪੈਸੇ ਨਾਲ ਸੁੱਖ ਨਹੀਂ ਖਰੀਦਿਆ ਜਾ ਸਕਦਾ। ਉਹਦੀ ਵੀਡੀਓ ਵਾਇਰਲ ਹੋਈ ਹੈ, ਆਪ ਉਹਨੇ ਜ਼ਹਿਰ ਪੀ ਕੇ ਆਤਮ ਹੱਤਿਆ ਕੀਤੀ ਹੈ, ਬੜਾ ਤੜਫ ਤੜਫ ਕੇ ਮਰਿਆ ਵਿਚਾਰਾ। ਔਰ ਸਾਧ ਸੰਗਤ, ਤੀਜੀ ਵਾਰ ਉਹਦੇ ਉੱਤੇ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਹੈ। ਇੰਨਾ ਅਮੀਰ ਬੰਦਾ ਆਤਮ ਹੱਤਿਆ ਕਿਉਂ ਕਰ ਰਿਹਾ ਹੈ? ਇੱਕੋ ਚੀਜ਼ ਸਾਹਮਣੇ ਆਈ, ਪੈਸਾ ਹੈ ਪਰ ਸੁੱਖ ਨਹੀਂ ਹੈ ਜ਼ਿੰਦਗੀ ਵਿੱਚ।